ਕੋਈ ਆਪਣੇ ਤੇ ਸੋਈ ਸੋਈ ਦੇਵਾ ਨਾਰਕਦਾਸ ਮੁਕਤੇ ਜੋ ਬੋਲੇ ਇਹੀ ਹੂਆ ਸੱਚ ਹੋ ਗਏ ਔਰ ਤਨਤਨ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜਾ ਵੀ ਕੋਈ ਵਿਅਕਤੀ ਇਸ ਮਹਾਨ ਸਥਾਨ ਤੇ ਆਣ ਕੇ ਜਿਹੜੀ ਵੀ ਕੋਈ ਮੰਗ ਕਰਦਾ ਚਾਹੇ ਉਹ ਆਪਣੇ بیٹے ਪੁੱਤਰ ਦੀ ਹੋਵੇ ਜਾਇਦਾਦ ਦੀ ਹੋਵੇ ਕੋਈ ਹੋਰ ਹੋਵੇ ਔਰ ਜਿਹੜੇ ਵੀ ਕੋਈ ਮੰਗ ਮੰਗਦਾ ਹੈ ਉਹ ਸਾਰੀਆਂ ਹੀ ਮੰਗਾਂ ਧੰਤਨ ਗੁਰੂ ਆਮਦਾਸ ਪਾਤਸ਼ਾਹ ਜੀ ਜੜੀਆਂ ਇੱਥੇ ਪੂਰੀਆਂ ਕਰਦੇ ਆ। ਕਿਉਂਕਿ ਇੱਥੇ ਸਾਰੀਆਂ ਦਾਤਾਂ ਜੜੀਆਂ ਨੇ ਉਹ ਗੁਰੂ ਆਮਦਾਸ ਸਾਹਿਬ ਜੀ ਦੇ ਦਰ ਤੋਂ ਮਿਲਦੀਆਂ ਨੇ। ਔਰ ਦਾਤਾ ਲੈਣ ਵਾਲਾ ਹੀ ਥੱਕ ਜਾਂਦਾ ਹੈ ਲੇਕਿਨ ਦਾਤਾਂ ਜੜੀਆਂ ਮੁਕਦੀਆਂ ਨਹੀਂ ਦੇਂਦਾ ਦੇ ਲੈਂਦੇ ਥੱਕ ਪਾਹੇ। ਜੁਗਾਦਗੱਤਰ ਕਾਹੀਤਾ ਹੈ। ਸੋ ਇਹ ਜੁਕੇ ਤੋਂ ਜਿਹੜਾ ਪਰਿਵਾਰ ਆਇਆ ਹੈ ਔਰ ਇਹ ਹਰ ਮਹੀਨੇ ਆਉਂਦਾ ਸੀ। ਇਹ ਛੋਟਾ ਬੱਚਾ ਜਿਹੜਾ ਹੈ ਇਹ ਬੋਲਦਾ ਨਹੀਂ ਸੀ ਇਹ ਹਰ ਦਿਨ ਨਾਨੀ ਅਰਦਾਸ ਕਰ ਕਰਕੇ ਪਾਲੇ ਸਨ ਔਰ ਰਾਜਵੀਰ ਸਿੰਘ ਇਹ ਔਰ ਇਹਦੀ ਅਰਦਾਸ ਇਹਨਾਂ ਨੇ ਆੜ ਕੇ ਇੱਥੇ ਤਲਤਲ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਕਰਵਾਈ ਸੀ ਔਰ ਬਹੁਤ ਸ਼ਰਧਾ ਤੇ ਸਤਕਾਰ ਨਾਲ ਇਹ ਆਉਂਦੇ ਰਹਿਆ ਤੇ ਗੁਰੂ ਨੇ ਅੱਜ ਮਹਾਨ ਕਿਰਪਾ ਕੀਤੀ ਹੈ ਇਹ ਬੇਟਾ ਜਿਹੜਾ ਬੋਲਣ ਲੱਗ ਪਿਆ ਔਰ ਇਹਨਾਂ ਨੇ ਉਸੇ ਖੁਸ਼ੀ ਦੇ ਵਿੱਚ ਆਣ ਕੇ ਟਰੈਕਟਰ ਵੀ ਜਿਹੜਾ ਹੈ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੇ ਚੜਾਇਆ ਹੈ ਉਹ ਸਤਖੰਡ ਸ੍ਰੀ ਹਰਮੰਦਰ ਸਾਹਿਬ ਆਣ ਕੇ ਭੇਟ ਕੀਤਾ। ਸ੍ਰੀ ਦਰਬਾਰ ਸਾਹਿਬ। ਤੋਂ ਮੈਂ ਇਹ ਸੰਸਾਰ ਭਰ ਦੇ ਲੋਕਾਂ ਨੂੰ ਗੱਲ ਕਹਿਣੀ ਚਾਹਣਾ ਹੈ ਕਿ ਜਿਹੜਾ ਵੀ ਸ਼ਰਧਾ ਨਾਲ ਇਸ ਮਹਾਨ ਪਵਿੱਤਰ ਸਥਾਨ ਤੇ ਆਊਗਾ ਜਿਹੜੀ ਵੀ ਕਾਮਨਾ ਲੈ ਕੇ ਆਊਗਾ ਉਹ ਸਾਰੀਆਂ ਹੀ ਕਾਮਨਾ ਜਿਹੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ ਇਸ਼ਾਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਤੇਨਾ ਸੋ ਐਸਾ ਹਰ ਧਿਆਈਏ ਮੇਰੇ ਜੀੜੇ ਦਾ ਸਰਬ ਸੁਖ ਪਾਵੇ ਮੇਰੇ ਮਣਾ ਸੋ ਸਾਰੀਆਂ ਇੱਛਾ ਜੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ ਨੇ ਇਸ ਪਰਿਵਾਰ ਦੀ ਇੱਛਾ ਜਿਹੜੀ ਹੈ ਪੂਰੀ ਹੋਈ ਹੈ ਔਰ ਇਹਨਾਂ ਨੇ ਆਣ ਕੇ ਗੁਰੂ ਦਾ ਸ਼ੁਕਰਾਨਾ ਕੀਤਾ ਕਿਉਂਕਿ ਜਦੋਂ ਇੱਛਾ ਪੂਰੀ ਹੁੰਦੀ ਆ ਤਾਂ ਹਰੇਕ ਪ੍ਰਾਣੀ ਮਾਤਰ ਦੇ ਦਿਲ ਚ ਹੁੰਦਾ ਮੈਂ ਜਾ ਕੇ ਉੱਥੇ ਸ਼ੁਕਰਾਨਾ ਕਰਕੇ ਆਵਾਂ ਇਹ ਗੁਰੂ ਦਾ ਸ਼ੁਕਰ ਕਰਨ ਵਾਸਤੇ ਔਰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਟਕ ਹੋਏ ਨੇ ਔਰ ਨਾਲ ਦੀ ਨਾਲ ਇਹਨਾਂ ਨੇ ਟਰੈਕਟਰ ਲਿਆ ਕੇ ਇੱਥੇ ਜਿਹੜਾ ਉਹ ਚੜਾਇਆ ਹੈ ਔਰ ਉਹਦੀਆਂ ਚਾਬੀਆਂ ਜਿਹੜੀਆਂ ਨੇ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੈਨੇਜਰ ਸਰਦਾਰ ਭਗਵੰਤ ਸਿੰਘ ਉਹਨਾਂ ਨੂੰ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਸੌਂਪੀਆਂ ਨੇ ਤੋਂ ਮੈਂ ਇਹ ਬੇਨਤੀ ਕਰਨੀ ਚਾਹਣਾ ਕਿ ਕੋਈ ਵੀ ਅਰਦਾਸ ਵਿਰਥੀ ਕਰੇ ਨਾ ਹੋ ਬਈ ਜਨਕੀ ਅਰਦਾਸ ਇਹ ਅਰਦਾਸ ਸਹੀ ਮਨਵਾਣ ਕੇ ਗੁਰੂ ਦੇ ਦਰ ਤੇ ਆਪਾਂ ਕਰਾਂਗੇ ਤੇ ਉਹ ਅਰਦਾਸ ਸਾਡੀ ਜਿਹੜੀ ਆ ਉਹ ਕਦੀ ਬਿਰਥੀ ਨਹੀਂ ਜਾਂਦੀ ਸਾਡੀਆਂ ਸਾਰੀਆਂ ਹੀ ਮੰਗਾਂ ਸਾਰੀਆਂ ਹੀ ਕਾਮਨਾਵਾਂ ਔਰ ਸਾਡੇ ਸਾਰਾ ਜੋ ਸਾਡੇ ਮਨ ਵਿੱਚ ਇੱਛਾ ਹੈ ਉਹ ਸਾਰੀਆਂ ਇੱਛਾ ਜਿਹੜੀਆਂ ਇੱਥੋਂ ਪੂਰੀਆਂ ਹੋ ਜਾਂਦੀਆਂ ਨੇ ਸੋ ਗੁਰੂ ਰਾਮਦਾਸ ਸਾਹਿਬ ਨੇ ਇਹਨਾਂ ਦੀ ਇੱਛਾ ਪੂਰੀ ਕੀਤੀ ਹੈ ਔਰ ਇਹ ਉਹ ਵਰਾਸ਼ ਕਰਾਣਾ ਕਰਨ ਵਾਸਤੇ ਆਏ ਨੇ ਔਰ ਅਹੀ ਵਿਨੋ ਦਾ ਧਿਆਦਾ ਧੰਨਵਾਦ ਵੀ ਕਰਦੇ ਕਿਉਂਕਿ ਇਹਨਾਂ ਨੇ ਆਣ ਕੇ ਗੁਰੂ ਆਰੰਧਾਤ ਸਭ ਸੰਗਤ ਦਾ ਸਵਾਗਤ ਕਰਨੇ ਆ ਮਹਾਰਾਜ ਸਾਰੀ ਸੰਗਤ ਜੀ ਸਤਿ ਸ੍ਰੀ ਅਕਾਲ ਜੀ ਨਾਨੀ ਨੇ ਬੜੀਆਂ ਇਹਦੇ ਵਾਸਤੇ ਅਰਦਾਸਾਂ ਕੀਤੀਆਂ ਸੀ ਮੰਮੀ ਛੜੀ ਰਹਿੰਦੀ ਸੀ ਬਾਬਾ ਜੀ ਜੀ ਤਾਂ ਮੈਂ ਕੋਈ ਇੰਗਲੈਂਡ ਜਾਂਦੀ ਬੱਚਾ ਬੇਖੌਂ ਚ ਹੋਊਗਾ ਇਹ ਕੈਸੀ ਤਨਾਰੋ ਮੇਰ ਅਰਦਾਸ ਕਰਿਆ ਵੰਦ ਗੁਰੂ ਘੰਡਾਸ ਦੀ ਮਗਰੀ ਸੀ ਰੱਬ ਅੱਛਾ ਜੀ ਨਿਭੋ ਲੈ ਪਾਣੀ ਪੁੱਛੀ ਸੀ ਬਾਬਾ ਜੀ ਮੰਗ ਕੇ ਕੀਤਾ ਅੱਜ ਬਾਬਾ ਜੀ ਨਹੀਂ ਪਾਰ ਕੇ ਤਾਂ ਕੀਤੀ ਹੈ ਉਸ ਦਾ ਬਹੁਤ ਬਹੁਤ ਧੰਨਵਾਦ ਕੁਝ ਨਾ ਕਰੂ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਨੇ ਸੋ ਇਹ ਸਾਰਾ ਕੁਝ ਜਿਹੜਾ ਹੈ ਇਹ ਗੁਰੂ ਦਾ ਦਿੱਤਾ ਤੇ ਗੁਰੂ ਦਾ ਹੀ ਸ਼ੁਕਰਾਨਾ ਬੀਬੀ ਨੇ ਕੀਤਾ ਉਹਨਾਂ ਦਾ ਮਨ ਵੀ ਭਰ ਗਿਆ ਹੈ ਬੀਬੀ ਦਾ ਮਨ ਵੀ ਭਰਿਆ ਹੈ ਕਿਉਂਕਿ ਉਹਨਾਂ ਨੇ ਜਿਹੜੀ ਉਹਨਾਂ ਦੀ ਤਾਂਘ ਸੀ ਉਹ ਪੂਰੀ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲੇ ਜੇ ਨੇ ਸੱਚ ਹੀ ਅਗਿਆ ਮੇ ਜੋ ਕੁਝ ਵੀ ਹੈਗਾ ਅੱਜ ਬਾਬਾ ਜੀ ਦੀ ਬਦੌਲਤ ਮੈਨੂੰ ਸਭ ਕੁਝ ਮਿਲਿਆ ਕਿਉਂਕਿ ਇੱਕ ਮਾਂ ਦੀ ਆਸ ਹੁੰਦੀ ਹੈ ਕਿ ਉਸਨੇ ਬੱਚੇ ਲਈ ਉਹ ਬਹੁਤ ਕੁਝ ਕਰਦੀ ਹੈ ਤੇ ਮੈਂ ਵੀ ਆਪਣੇ ਬੱਚੇ ਲਈ ਬਹੁਤ ਕੁਝ ਕੀਤਾ ਮਾਰਦ ਨਾਲ ਜੁੜਨਾ ਮੇਰਾ ਪਹਿਲਾ ਫਰਜ਼ ਸੀ ਤਾਂ ਕਿ ਉਹਨਾਂ ਤੋਂ ਹੀ ਮੈਨੂੰ ਸਭ ਕੁਝ ਮਿਲਿਆ ਤੇ ਮੈਂ ਉਹਨਾਂ ਦੀ ਜੋ ਵੀ ਕਰਦੀ ਸੀ ਆਪਣੇ ਬੱਚੇ ਲਈ ਪਾਠ ਕੀਤਾ ਉਸ ਨੂੰ ਸਿਖਾਉਣ ਲਈ ਹਰ ਇੱਕ ਕੋਸ਼ਿਸ਼ ਕੀਤੀ ਤੇ ਆਪਣੇ ਬੱਚੇ ਨੂੰ ਹਰ ਇੱਕ ਚੀਜ਼ ਗੁਰੂ ਘਰ ਨਾਲ ਜੋੜਿਆ ਗੁਰਸਿੱਖ ਬਣਾਇਆ ਇਹ ਹੀ ਮੇਰੀ ਆਸ ਹੈ ਕਿ ਮੇਰਾ ਬੱਚਾ ਵੱਡਾ ਹੋਵੇ ਗੁਰੂ ਘਰ ਨਾਲ ਜੁੜੇ ਗੁਰੂ ਘਰ ਦੀ ਸੇਵਾ ਕਰੇ ਮੇਰੇ ਲਈ ਇਹ ਹੀ ਬਹੁਤ ਕੁਝ ਹੈਗਾ ਮੈਂ ਚੰਦਿਆਂ ਕਿ ਮੇਰਾ ਬੇਟਾ ਹਮੇਸ਼ਾ ਸੰਗਤਾਂ ਦੀ ਸੇਵਾ ਕਰੇ ਤੇ ਇਸ ਤੋਂ ਵੱਡਾ ਮੈਨੂੰ ਹੋਰ ਕੁਝ ਨਹੀਂ ਹੈ ਕਿ ਜਦ ਵੀ ਮੇਰਾ ਬੇਟਾ ਕਿਸੇ ਤੇ ਕੋਈ ਵੀ ਦਿੱਕਤ ਹੋਵੇ ਤੇ ਉਹ ਆਪਣਾ ਸਾਰਾ ਜੋ ਵੀ ਕੁਝ ਕਰਨਾ ਚਾਹੁੰਦਾ ਆਪਣੀ ਮਰਜ਼ੀ ਨਾਲ ਉਹਨਾਂ ਦੀ ਹੈਲਪ ਕਰ ਸਕੇ ਤੇ ਮੈਂ ਬਹੁਤ ਬਹੁਤ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੀ ਆ ਕਿ ਉਸਨੇ ਮੈਨੂੰ ਮਾਂ ਕਿਹਾ ਉਸ ਨੂੰ ਪਾਠ ਆ ਗਿਆ ਉਸ ਨੂੰ ਪੰਜਾਬੀ ਬੋਲਣੀ ਆ ਗਈ ਇਸ ਲਈ ਮੈਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਲਈ ਇਹਨੂੰ ਯੂਕੇ ਤੋਂ ਇੰਡੀਆ ਲੈ ਕੇ ਆਈ ਆ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਇਹ ਬੱਚਾ ਬੀਬੀ ਸਾਡੀ ਗੁੜੀਆ ਮੇਰੀ ਕਹਿੰਦੀ ਰਹਿੰਦੀ ਮੰਮੀ ਮੇਰਾ ਬੇਟਾ ਬੇਟਾ ਬੋਲਦਾ ਨਹੀਂ ਹੈਗਾ ਮੈਂ ਕਿਹਾ ਕੋਈ ਨਹੀਂ ਪੁੱਤਰ ਮੈਂ ਗੁਰੂ ਰਾਮਦਾਸ ਦੀ ਨਗਰੀ ਚ ਜਾਂਦੀ ਰਹਿਣੀ ਆ ਰਾਮਦਾਸਪੁਰ ਵੱਲੀ ਆ ਪਾਪਾ ਜੀ ਕੋਲ ਕਾਲਕਾ ਤੱਕ ਤੇ ਜਾ ਕੇ ਬਾਬਾ ਜੀ ਕਹਿੰਦੇ ਉਹ ਜ਼ਰੂਰ ਬੱਚਾ ਬੋਲੇਗਾ ਉਸੇ ਖੰਡਪਾਟ ਖਾਣਾ ਬਾਬਾ ਜੀ ਆਏ ਸਾਲ ਅਸੀਂ ਇਹਨਾਂ ਦਾ ਖੰਡਪਾਟ ਵੀ ਖਾਣੇ ਆ ਤੇ ਬਾਬੇ ਦਾ ਸ਼ੁਕਰਾਨਾ ਵੀ ਕਰਦੀ ਹੈਗੀ ਇਹ ਮਹਾਰਾਜ ਨੇ ਇਹਨੂੰ بار بار ਸਭ ਕੁਝ ਦਿੱਤਾ ਇਥੋਂ ਮੰਨਣਾਰੇ ਤੋਂ ਕਾਂਦ ਸਾਹਿਬ ਗੁਰਦੁਆਰੇ ਤੋਂ ਵੀ ਇਹਨੂੰ ਕਾਕਾ ਦੁੱਧਾ ਵੀ ਮਿਲਿਆ ਮਹਾਰਾਜ ਬਾਬਾ ਜੀ ਇਹਦੀ ਸੁਖਣਾ ਦੇਣ ਆਈ ਜਦੋਂ ਬੋਲਦਾ ਸੀ ਹੁਣ ਬੋਲਦਾ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੀ ਏ ਤੁਸੀਂ ਅਰਦਾਸ ਬੇਨਤੀ ਕਰੋ ਕਿ ਉਧਰ ਦੀ ਮਹਾਰਾਜ ਨੂੰ ਸੇਵ ਮਿਲ ਜੇ ਇਹ ਪੱਕੀ ਹੋ ਜੇ ਫੇਰ ਆਪਣੀ ਨੌਕਰੀ ਕੰਮ ਕਰੇ ਜੋ ਵੀ ਇਹਦੀ ਸਰਦਾ ਹੋਵੇ ਕਰੇਗੀ ਆਪਣੀ ਭੇਜੇ ਕਰੇਗੀ ਗੁਰੂ ਘਰ ਦੇ ਵਿੱਚ ਪਿੱਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ